ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਨਾਲ ਕੀਤੀ ਮੁਲਾਕਾਤ।
ਇਹ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ
ਜੀ
ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲੇ ਦਿਨ ਉਹਨਾਂ ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜਾ ਜੋ ਖਾਲਸੇ ਪੰਥ ਦੀ ਸਾਜਨਾ ਕੀਤੀ ਸੀ, ਉਹਨਾਂ ਨੇ ਇਹ ਹੀ ਬਾਣਾ ਇਹ ਜਿਹੜਾ ਖਾਲਸੇ ਨੂੰ ਬਖਸ਼ਿਸ਼ ਕੀਤਾ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ।
ਜੀ
ਗੁਰੂ ਸਾਹਿਬ ਦੀ ਜਿਹੜੀ ਅਪਾਰ ਕਿਰਪਾ ਦੇ ਨਾਲ ਉਹਨਾਂ ਨੇ ਆਪਨ ਪਉ ਸ੍ਰੀ ਖਾਲਸਾ ਸੌਂਪਾ, ਦਵਤਿਆ ਰੂਪ ਸਤਿਗੁਰੂ ਗ੍ਰੰਥ। ਗੁਰੂ ਸਾਹਿਬ ਨੇ ਜਿਹੜਾ ਇਹ ਬਾਣਾ ਖਾਲਸੇ ਨੂੰ ਬਖਸ਼ਿਸ਼ ਕੀਤਾ ਤੇ ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਉਹਨਾਂ ਨੇ ਆਪਣਾ ਜਿਹੜਾ ਸੀ ਸਰੂਪ ਖਾਲਸੇ ਨੂੰ ਬਖਸ਼ਿਸ਼ ਕੀਤਾ, ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾਇਆ। ਤੇ ਆਪ ਜੀ ਜਿੱਥੇ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਦੇ ਹੋ ਸਾਰੇ, ਬੜਾ ਉਹ ਚੰਗਾ ਲੱਗਦਾ। ਇੱਕ ਤੁਸੀਂ ਸਿੱਖੀ ਸਰੂਪ ਨੂੰ ਤੇ ਹਮੇਸ਼ਾ ਦਸਤਾਰ ਨੂੰ ਉਹ ਕੀਤਾ, ਸਤਿਕਾਰ ਦਿੱਤਾ, ਤੇ ਤੁਸੀਂ ਵੀ ਬਹੁਤ ਉਹਦੇ ਵਾਸਤੇ ਧੰਨਤਾ ਦੇ ਯੋਗ ਹੋ, ਹੈਨਾ। ਗੁਰੂ ਸਾਹਿਬ ਇਸੇ ਤਰ੍ਹਾਂ ਜਿਹੜਾ ਮਹਾਰਾਜ ਨੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਤੇ ਗੁਰੂ ਸਾਹਿਬ ਕਿਰਪਾ ਰੱਖਣ।
ਪਿਤਾ ਜੀ।
ਸਾਡੀ ਇਹ ਮਰਿਆਦਾ ਹੈ ਜੀ, ਬਸ ਹਿਸਾਬ ਦੀ ਪਾਇਓ, ਹਾਂ, ਜਿੰਨੀ ਕੁ ਛਕਣੀ ਤੁਸੀਂ, ਬਦਾਮਾਂ ਵਾਲੀ ਆ,
ਹਾਂਜੀ,
ਆਹੋ, ਤਾਂ
ਹਾਂਜੀ, ਸ਼ਹੀਦੀ ਦੇਗਾ,
ਪੂਰੀ ਪੀਊਂਗਾ,
ਵਾਹਿਗੁਰੂ ਵਾਹਿਗੁਰੂ, ਬਹੁਤ ਖੁਸ਼ੀ ਹੈ।
ਬਦਾਮਾਂ ਵਾਲੀ ਛੱਡਦਾ ਨਹੀਂ।
ਸ਼ਹੀਦੀ ਦੇਗਾਂ ਕਹਿੰਦੇ ਨੇ।
ਵਾਹਿਗੁਰੂ ਵਾਹਿਗੁਰੂ, ਬਹੁਤ ਕਿਰਪਾ।
ਸਪੈਸ਼ਲ ਤਿਆਰ ਕਰਾਈ ਸੀ ਬਾਬਾ ਜੀ ਨੇ।
ਹਾਂ,
ਜੇ ਆਪ ਜੀ ਨੂੰ ਸਵਾਦ ਲੱਗੀ ਤਾਂ ਹੋਰ ਪਾ ਦਿੰਦੇ ਆ,
ਵਾਹਿਗੁਰੂ।
ਲੈ ਬੇਟੇ ਜਲ ਵੀ ਵਰਤਾ ਦਿਓ।
ਬਾਕੀ ਨਾਲ
ਰਹੀ।
ਨਹੀਂ, ਗੁਰੂ ਸਾਹਿਬ ਦੀ ਕਿਰਪਾ ਹੈ ਆਪ ਜੀ ਤੇ, ਜਿਹੜਾ ਤੁਸੀਂ ਹਮੇਸ਼ਾ ਗੁਰੂ ਸਾਹਿਬ ਦੇ ਹਨਾ ਆਪਦੇ ਇਹਨੂੰ ਸਿੱਖੀ ਨੂੰ ਜਿਹੜਾ ਪਹਿਲ ਦਿੱਤੀ ਤੇ ਆਪਦੇ ਸਰੂਪ ਨੂੰ ਕਾਇਮ ਰੱਖਿਆ, ਇਹ ਬਹੁਤ ਵੱਡੀ ਗੱਲ ਹੈ।
ਧੰਨਵਾਦ ਨੇ।
ਮੇਰਾ ਤਾਂ ਵਿਆਹ ਵੀ ਗੁਰਦੁਆਰੇ 'ਚ ਹੀ ਹੋਇਆ ਸੀ ਜੀ।
ਅੱਛਾ ਜੀ,
ਹਾਂ,
ਵਾਹ,
ਚਲੋ ਬਹੁਤ ਹੀ
ਮੈਂ ਦਰਸ਼ਨ ਕਰਕੇ ਬਹੁਤ
ਹਾਂਜੀ। ਤੇ ਬਾਲੂ ਜੀ ਆਪਣੇ ਬਾਲੀ ਬਲਦੇਵ ਸਿੰਘ ਉਹਦੇ ਤੇ, ਹਾਂਜੀ ਕੰਗ ਸਾਹਿਬ
ਬਲਦੇਵ ਕੰਗ। ਹਾਂਜੀ।
ਤੇ ਬਾਬਾ ਜੀ ਆਪ ਵੀ ਦੋ ਮਹੀਨੇ ਤੋਂ ਕਹਿ ਰਹੇ ਸੀ ਕਿ ਦਰਸ਼ਨ ਕਰਨਾ ਚਾਹੁੰਦੇ ਹਾਂ।
ਨਹੀਂ, ਬੜੀ ਖੁਸ਼ੀ ਹੈ, ਵੱਡਾ ਮੈਸੇਜ ਹੈ, ਅੱਜ ਲੋੜ ਹੈ।
ਤੁਸੀਂ ਬਸ ਉਹ ਨਾ ਆਪਣੇ ਟਾਈਮ ਦੀ ਨਹੀਂ ਸੀ ਸੈਟਿੰਗ ਆ ਰਹੀ ਹਨਾ, ਇਹ ਵੀ ਤੁਸੀਂ ਵੀ ਬਾਹਰ ਚਲੇ ਗਏ ਤੇ ਬਸ ਆਪਣੇ ਜਦੋਂ ਮੇਲ ਹੋਣੇ ਹੁੰਦੇ ਨੇ
ਹਾਂਜੀ,
ਵਾਹਿਗੁਰੂ,
ਤੁਸੀਂ ਬਹੁਤ
ਮੈਂ ਤਾਂ ਜਦੋਂ ਵੀ ਹੁਕਮ ਕਰੋਗੇ ਜੀ ਹਾਜ਼ਰ ਹੋ ਜਾਊਂਗਾ।
ਵਾਹ ਵਾਹ, ਬਹੁਤ ਖੁਸ਼ੀ।
ਵਾਹਿਗੁਰੂ।
ਕਿਹਾ ਸੀ ਜੀ, ਬਾਬਾ ਜੀ ਕਹਿੰਦੇ ਤੁਸੀਂ ਪਟਿਆਲੇ ਕਾਹਤੀ ਆਉਣਾ, ਮੈਂ ਅੰਮ੍ਰਿਤਸਰ ਸਾਹਿਬ ਆਉਣਾ ਫਿਰ।
ਹਾਂਜੀ ਹਾਂਜੀ, ਮੈਨੂੰ ਇਹ ਇੱਥੇ ਨੇੜੇ ਨਾਲੇ ਇਤਿਹਾਸਕ ਜਗ੍ਹਾ ਹੈ।
ਜੀ।
ਆਪਾਂ ਗੱਲ ਕਰ ਰਹੇ ਸੀ ਨਾ ਨਿਹੰਗ ਸਿੰਘ ਫੌਜਾਂ ਦੀ, ਗੁਰੂ ਸਾਹਿਬ ਨੇ ਇਹੀ ਫੌਜ ਸਾਜੀ ਤੇ ਗੁਰੂ ਦੀਆਂ ਲਾਡਲੀਆਂ ਫੌਜਾਂ ਨੇ ਜਿਹੜੀਆਂ, ਜਿਹੜਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਹੈ, ਇਹਦਾ ਜਿਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਗਵਾਲੀਅਰ ਦੇ ਕਿਲ੍ਹੇ 'ਚ ਕੈਦ ਸੀ, ਉਦੋਂ ਬਾਬਾ ਬੁੱਢਾ ਜੀ ਤੀਹ ਹਜ਼ਾਰ ਫੌਜ ਲੈ ਕੇ ਉਹਨਾਂ ਨੂੰ ਰਿਹਾ ਕਰਵਾਉਣ ਵਾਸਤੇ ਗਏ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫੌਜ ਦੇਖ ਕੇ ਬਹੁਤ ਖੁਸ਼ ਹੋਏ ਵੀ ਉਹਨਾਂ ਨੇ ਕਿਹਾ, ਬਾਬਾ ਬੁੱਢਾ ਜੀ, ਤੁਸੀਂ ਇੰਨੀ ਫੌਜ ਲੈ ਕੇ ਆਏ ਹੋ। ਤੇ ਉਹਨਾਂ ਨੇ ਕਿਹਾ, ਮਾਤਾ ਗੰਗਾ ਜੀ ਦਾ ਹੁਕਮ ਸੀ ਗੁਰੂ ਸਾਹਿਬ ਨੂੰ, ਜੇ ਰਿਹਾ ਜੇ ਨਾ ਹੋਣ ਤੇ ਉਹਨਾਂ ਨੂੰ ਜੰਗ ਯੁੱਧ ਕਰਕੇ ਵੀ ਰਿਹਾ ਕਰਵਾ ਕੇ ਲਿਆਉਣਾ ਹੈ। ਉਦੋਂ ਗੁਰੂ ਸਾਹਿਬ ਬੜੇ ਖੁਸ਼ ਹੋਏ। ਉਹਨਾਂ ਨੇ ਕਿਹਾ ਕਿ ਬਾਬਾ ਬੁੱਢਾ ਜੀ, ਤੁਹਾਡੇ ਨਾਮ ਤੇ ਜਿਹੜਾ ਪੰਥ ਚੱਲੂਗਾ, ਜਿਹੜਾ ਰਿੱਧੀਆਂ ਸਿੱਧੀਆਂ ਨਾਲ ਭਰਪੂਰ ਹੋਊਗਾ, ਉਹਦੇ 'ਚ ਪਲੇ ਪਲਾਏ ਭੁਜੰਗੀ ਪਲੇ ਪਲਾਏ ਰਾਖੀ ਤੇ ਵਰ ਸਰਾਪ ਪੂਰੇ ਹੋਣਗੇ। ਉਹ ਬਚਨ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਉਹਨਾਂ ਨੇ ਪਹਿਲਾ ਬੁੱਢਾ ਦਲ ਦੇ ਜਥੇਦਾਰ ਬਾਬਾ ਵਿਨੋਦ ਸਿੰਘ ਜੀ ਨੂੰ ਥਾਪਿਆ, ਜਿਨ੍ਹਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਦੀ ਅਗਵਾਈ 'ਚ ਹੀ ਭੇਜਿਆ। ਬਾਬਾ ਵਿਨੋਦ ਸਿੰਘ ਜੀ ਜਿਹੜੇ ਬੁੱਢਾ ਦਲ ਦੇ ਪਹਿਲੇ ਜਥੇਦਾਰ ਸੀ, ਉਹਨਾਂ ਨੂੰ ਆ ਸ੍ਰੀ ਸਾਹਿਬ ਬਖਸ਼ਿਸ਼ ਕੀਤੀ, ਨਿਸ਼ਾਨ ਨਗਾਰੇ ਬਖਸ਼ਿਸ਼ ਕੀਤੇ, ਹੁਕਮਨਾਮੇ, ਤੇ ਜਿਹੜਾ ਉਹਨਾਂ ਨੂੰ ਇਹ ਹੁਕਮ ਕੀਤਾ ਸੀ, ਤੁਸੀਂ ਜਿਨ੍ਹਾਂ ਨੇ ਜਿਵੇਂ ਮੈਂ ਵਿਚਰਦਾ ਸੀ ਉਵੇਂ ਵਿਚਰਨਾ ਤੇ ਗਊ ਗਰੀਬ ਦੀ ਰੱਖਿਆ ਕਰਨੀ ਹੈ, ਸਾਂਝੀਵਾਲਤਾ ਦਾ ਉਪਦੇਸ਼ ਦੇਣਾ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸ਼ਹੀਦ ਕੀਤਾ ਸੀ ਉਹਨਾਂ ਨੂੰ ਸੋਧਣਾ ਤੇ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ ਬਾਬਾ ਜੋਰਾਵਰ ਸਿੰਘ ਜੀ।